ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਵਾੜਾ ਭਾਈਕਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਬੋਦਕੀ ਦੇ ਆ। ਦੋਸਤੋ, ਇੱਥੇ ਵਿਕਰੀ ਆਸੇ ਪਸ਼ੂ ਆਉਂਦੇ ਆ। ਅੱਜ ਤਿੰਨ ਜਾਨਵਰ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋਸਤੋ ਲਾਸਟ ਤੇ ਇੱਕ ਝੋਟੀ ਤੁਹਾਨੂੰ ਦਿਖਾਊਂਗਾ। ਦੋਸਤੋ, ਕੁਝ ਕੁ ਟਾਈਮ ਦੀ ਬਣੀ ਆ ਇਹ, ਠੀਕ ਹੈ। ਇਸ ਤੋਂ ਦੋ ਇਸ ਤੋਂ ਇਲਾਵਾ ਦੋ ਨਗ ਤੁਹਾਨੂੰ ਟੇਢੇ ਕੱਟ ਵਿੱਚ ਦੋਸਤੋ ਇੱਕ ਝੋਟੀਆਂ ਦਿਖਾਊਂਗਾ। ਇੱਕ ਇਹਨਾਂ ਦੇ ਵਿੱਚ ਦੋਸਤੋ ਸਿੰਗਾਂ ਤੋਂ ਮੀਣੀ ਹੋਊਗੀ। ਬਾਕੀ ਝੋਟੀਆਂ ਦੋਸਤੋ ਤਿੰਨੇ ਹੀ ਸਾਫ ਸੁਥਰੀਆਂ ਹੋਣਗੀਆਂ, ਚੰਗੀਆਂ ਹੋਣਗੀਆਂ, ਥਣਾ ਥੁਣਾ ਦੀਆਂ ਬਿਲਕੁਲ ਸਾਫ਼ ਹੋਣਗੀਆਂ ਤੇ ਨਕਸ਼ੇ ਤਿੰਨੇ ਝੋਟੀਆਂ ਦੇ ਦੋਸਤੋ ਸੋਹਣੇ ਆ। ਬਾਕੀ ਤੁਹਾਨੂੰ ਪਸੰਦ ਆਉਣਗੀਆਂ। ਇਹ ਪਹਿਲੇ ਨੰਬਰ ਤੇ ਮੀਣੀ ਝੋਟੀ ਤੁਹਾਨੂੰ ਦਿਖਾਊਂਗਾ। ਇਹ ਤਿੰਨੇ ਨਾਗ ਹੀ ਦੋਸਤੋ ਇਹ ਤੋਰ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਾਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ Amarjeet Lohaar ਦਾ ਚੈਨਲ ਦੇਖਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੇ ਸਾਰਿਆਂ ਨੂੰ।
ਬਿਲਕੁਲ, ਹੋਰ ਕੀ ਹਾਲ ਚਾਲ ਹੈ?
ਬਸ ਠੀਕ ਹੈ ਜੀ, ਵਧੀਆ ਵੀਰ ਜੀ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ ਵੀਰ ਜੀ, ਆਉਂਦੇ ਆ।
ਠੀਕ ਹੈ, ਤੇ ਮੰਨ ਕੇ ਚੱਲ ਵੀ ਅੱਜ ਤਿੰਨ ਨਾਗ ਹੈਗੇ ਆਪਣੇ ਕੋਲੇ।
ਹਾਂਜੀ ਹਾਂਜੀ, ਤਿੰਨ ਨਾਗ ਅੱਜ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ।
ਮੇਰਾ ਨਾਂ ਜੀ ਧਰਮਾ ਬਾਈ ਜੀ, ਪਿੰਡ ਵਾੜਾ ਭਾਈਕਾ, ਜ਼ਿਲ੍ਹਾ ਫਿਰੋਜ਼ਪੁਰ ਚ ਹੈ।
ਹਾਂਜੀ, ਠੀਕ ਹੈ, ਠੀਕ ਹੈ। ਅੱਛਾ, ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਹੁੰਦਾ ਹੀ ਹੈ ਹਨਾ?
ਹਾਂਜੀ, ਇੱਕ ਦੋ ਖੜਾ ਹੀ ਹੁੰਦਾ ਜੀ ਪਸ਼ੂ ਘਰੇ ਆਪਣੇ।
ਠੀਕ ਹੈ। ਅੱਛਾ, ਅੱਜ ਤਿੰਨ ਨਾਗ ਹੈਗੇ, ਜਿਹਦੇ ਵਿੱਚ ਇੱਕ ਤਾਂ ਵੱਡੀ ਝੋਟੀ ਹੈ, ਠੀਕ ਹੈ, ਤੇ ਇਹਦੇ ਬਾਰੇ ਐਂਡ ਤੇ ਗੱਲਬਾਤ ਕਰਾਂਗੇ।
ਹਾਂਜੀ
ਇੱਧਰਲੇ ਪਾਸੇ ਆ ਜਾ। ਇਹ ਸਭ ਨਾਲੋਂ ਮੰਨ ਕੇ ਚੱਲ ਵੀ ਇਹਨਾਂ ਤਿੰਨਾਂ ਚੋਂ ਛੋਟੀ ਕੱਟੀ ਹੈ ਇਹ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਬਾਈ ਇਹਦੀ? ਕਿੰਨੇ ਕੁ ਟਾਈਮ ਦੀ ਹੋ ਗਈ ਹੈ ਤੇ ਕੋਈ?
ਇਹਦੀ ਬਾਈ ਇਹ ਡਿਟੇਲ ਇਹਦੀ ਇਹ ਹੈ ਜੀ, ਕੋਈ ਡੇਢ ਸਾਲ ਦੀ, ਕੋਈ ਡੇਢ ਸਾਲ ਤੋਂ ਮਹੀਨਾ ਦੋ ਮਹੀਨਾ ਉੱਤੇ ਕਿ ਥੱਲੇ ਕਿ ਇੱਥੇ ਜੀ, ਯਾਨੀ ਕਿ ਮੰਨ ਕੇ ਚੱਲੋ।
ਹਾਂਜੀ, ਠੀਕ ਹੈ, ਅੰਦਾਜ਼ਾ ਵੀ ਡੇਢ ਕੁ ਸਾਲ ਦੇ ਘੇਰੇ ਚ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਡੇਢ ਸਾਲ ਦੀ।
ਠੀਕ ਹੈ। ਅੱਛਾ, ਪਤਾ ਕਿਹੜੇ ਸੀਮਨ ਦੀ ਹੈ ਜਾਂ ਕੋਈ ਮਾਂ ਵਗੈਰਾ ਕੁਝ ਵੇਖਿਆ ਹੋਵੇ?
ਇਹ ਸੀਮਨ ਬਾਈ ਜੀ ਬਾਈ ਆਪਣੇ ਫਿਰੋਜ਼ਪੁਰ ਏਰੀਆ ਦੀ ਹੋਈ ਆ, ਬਾਰਡਰ ਬੈਲਟ ਦੀਆਂ ਕੱਟੀਆਂ।
ਬਾਰਡਰ ਬੈਲਟ ਦੀਆਂ, ਠੀਕ ਹੈ, ਠੀਕ ਹੈ।
ਹਾਂਜੀ, ਇੱਧਰ ਦੀਆਂ ਹੀ ਆਪਣੇ ਮਾਲ।
ਤੇ ਸਿੰਗਾਂ ਤੋਂ ਮੀਣੀ ਹੈ ਹਨਾ?
ਹਾਂਜੀ, ਸਿੰਗ ਦੋਨੇ ਪ੍ਰੋਪਰ ਹਿਲਦੇ ਆ।
ਹੈਲਦੇ ਖੋਲੀ ਇਹਨੂੰ ਮਾੜੀ ਜਿਹੀ ਤੋਰ ਕੇ ਦੇਖ ਲਈਏ।
ਹਾਂਜੀ।
ਦੋਸਤੋ, ਤਕਰੀਬਨ ਡੇਢ ਕੁ ਸਾਲ ਦੇ ਘੇਰੇ ਦੇ ਵਿੱਚ ਇਸ ਕੱਟੀ ਦੀ ਦੋਸਤੋ ਉਮਰ ਹੈ, ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣਾ, ਫੇਸ ਦਾ ਇੱਕ ਪਾਸਾ ਦੋਸਤੋ ਵਾਈਟ ਹੋਊਗਾ, ਠੀਕ ਹੈ ਜੀ।
ਹਾਂ ਮੈਂ ਬੱਤੇ ਪਕੜਨੇ ਬੱਤੇ ਪਕੜਨੇ
ਅੱਖਾਂ ਉੱਖਾਂ ਦੋਵੇਂ ਨੀਲੀਆਂ ਹੋਣਗੀਆਂ। ਬਾਕੀ ਤੁਹਾਨੂੰ ਤੋਰ ਕੇ ਥੋੜੀ ਜੀ ਮੈਂ ਕੱਟੀ ਦਿਖਾ ਦਿੰਦਾ। ਡੇਢ ਕੁ ਸਾਲ ਦੇ ਘੇਰੇ ਦੇ ਵਿੱਚ, ਹਾਂ, ਡੇਢ ਕੁ ਸਾਲ ਦੇ ਘੇਰੇ ਦੇ ਵਿੱਚ ਦੋਸਤੋ ਇਸ ਕੱਟੀ ਦੀ ਉਮਰ ਹੋਊਗੀ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀ ਹੈ।
ਤਲਾਰਾ ਤਲੂਰਾਂ ਦੇ ਔਲਤ ਕਰਦੇ ਆ ਨਾ,
ਫੇਸ ਕੁਆਲਿਟੀ ਦੋਸਤੋ ਚੰਗੀ ਹੈ, ਸਿੰਗ ਪ੍ਰੋਪਰ ਦੋਵੇਂ ਹਿਲਦੇ ਆ ਤੇ ਬਾਕੀ ਤੁਹਾਨੂੰ ਸਿੰਗ ਹਿਲਾ ਕੇ ਵੀ ਦਿਖਾਉਣੇ ਆ ਤੇ ਬਾਕੀ ਥਣਾ ਥੁਣਾ ਦੀ ਵੀ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ।
ਹਿਲਾ ਕੇ ਵਿਖਾ ਦਾਂ।
ਰੇਟ ਫਿਰ ਕੀ ਹੋਊਗਾ ਬਈ ਇਹਦਾ?
ਰੇਟ ਕੋਈ ਨਹੀਂ, ਆਪਾਂ ਫੋਨ ਤੇ ਹੀ ਕਰਾਂਗੇ ਜੀ ਤਿੰਨਾਂ ਦਾ।
ਅੱਛਾ, ਫੋਨ ਤੇ ਕਰਨਾ, ਠੀਕ ਹੈ।
ਹਾਂਜੀ ਹਾਂਜੀ, ਫੋਨ ਤੇ।
ਦੋਸਤੋ, ਥਣ ਝੋਲੀ ਦੇਖੋ ਕੱਟੀ ਦੀ ਬਹੁਤ ਕਮਾਲ ਦੀ ਹੋਊਗੀ।
ਝੋਲੇ
ਬਾਰਡਰ ਬੈਲਟ ਦੀਆਂ ਦੋਸਤੋ ਇਹ ਕੱਟੀਆਂ ਤੇ ਕੱਟੀ ਇਹ ਵੀ ਦੋਸਤੋ ਗਾਹਾਂ ਦੁੱਧ ਨੂੰ ਖਰੀ ਨਿਕਲਣੀ ਹੈ। ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਫੇਸ ਸੋਹਣਾ, ਅੱਖਾਂ ਨੀਲੀਆਂ ਹੋਣਗੀਆਂ ਤੇ ਸਿੰਗ ਬਈ ਮਾੜੇ ਜਿਹੇ ਹਿਲਾ ਦਈਏ। ਸਿੰਗ ਦੋਸਤੋ ਪ੍ਰੋਪਰ ਦੋਵੇਂ ਹਿਲਦੇ ਹੋਣਗੇ, ਠੀਕ ਹੈ। ਤੇ ਕੱਟੀ ਦੋਸਤੋ ਸਾਫ ਸੁਥਰੀ ਹੈ, ਬਾਕੀ ਫੇਸ ਕੁਆਲਿਟੀ ਚੰਗੀ ਹੈ ਜੀ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਦੂਜੇ ਨੰਬਰ ਤੇ ਜਿਹੜੀ ਝੋਟੀ ਆਪਣੇ ਕੋਲੇ, ਇਹਦੀ ਕੀ ਡਿਟੇਲ ਹੈ?
ਇਹ ਵੀ ਬਸ ਪੌਣੇ ਇੱਕ ਦੋ ਸਾਲਾਂ ਦੀ ਹੈ ਜੀ, ਯਾਨੀ ਹਾਂ, ਬਸ ਖੀਰੀਆਂ ਹੀ ਹੈ ਜੀ ਦੋਨੇ।
ਅੱਛਾ, ਦੰਦੋਂ ਤਾਂ ਖੀਰੀ ਹੋਊਗੀ, ਅੱਛਾ, ਠੀਕ ਹੈ ਦੋਸਤੋ।
ਹਾਂ ਜੀ, ਆ ਦੋਨੇ ਖੀਰੀਆਂ ਹੀ ਕੱਟੀਆਂ
ਢਾਂਚਾ ਇਸ ਝੋਟੀ ਦਾ ਵੀ ਸੋਹਣਾ, ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਗਲਾਈ ਦੇ ਵਿੱਚ ਹੋਣਗੇ। ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੈ ਕਿ ਦੋਵਾਂ ਤੇ ਹੀ ਹੈ?
ਜੀ। ਮਾੜੇ ਮਾੜੇ ਨਿਸ਼ਾਨ ਨਹੀਂ ਅਗਲਿਆਂ ਦੇ ਤਾਂ।
ਅਗਲੇ ਬਾਈ ਇਹ ਵੀ ਮਾੜੀ ਜੀ ਖੋਲ ਦੀ, ਤੋੜ ਕੇ ਦਿਖਾ ਦੀ। ਬਾਕੀ ਥਣ ਝੋਲੀ ਤੁਹਾਨੂੰ ਚੈੱਕ ਕਰਾਉਂਗਾ। ਤੇ ਰੇਟ ਬਾਈ ਇਹਦਾ ਵੀ ਫੋਨ ਤੇ ਹੀ ਹੈ?
ਇਹਦਾ ਵੀ ਫੋਨ ਤੇ ਹੈ ਜੀ, ਤਿੰਨਾਂ ਦਾ ਫੋਨ ਤੇ ਹੋਊਗਾ ਝੋਟੀਆਂ ਦਾ।
ਠੀਕ ਹੈ, ਹੋਊਗਾ ਜੈ ਜੀ।
ਹਾਂਜੀ ਹਾਂਜੀ, ਜੈ ਜੀ ਹੋਊਗਾ। ਪਹਿਲਾਂ ਵੀ ਆਪਾਂ ਇੱਕ ਕੱਟੀ ਦੀ ਵੀਡੀਓ ਪਾਈ, ਮਿੰਟ ਹੀ ਲੱਗਾ ਬਸ, ਉਹ ਨਹੀਂ ਵੇਖੀ ਬਈ ਸ਼ਾਰਟ ਵੀਡੀਓ 'ਚ।
ਠੀਕ ਹੈ, ਠੀਕ ਠੀਕ ਹੈ ਦੋਸਤੋ। ਝੋਟੀ ਸੋਹਣੀ ਹੈ, ਪੌਣੇ ਕੁ ਦੋ ਸਾਲ ਉਮਰ ਹੈ, ਬਾਕੀ ਢਾਂਚਾ ਸੋਹਣਾ ਇਸ ਕੱਟੀ ਦਾ। ਤੇ ਬਾਕੀ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀ ਹੋਊਗੀ, ਫੇਸ ਕੁਆਲਿਟੀ ਚੰਗੀ ਹੈ।
ਲਵਾਈ ਲਵੂਈ ਪੂਰੀ ਹੈ।
ਸਿੰਘ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਝੋਟੀ ਨੇ ਵੀ। ਦੋਸਤੋ ਟੇਢਾ ਕੱਟ ਹੋਊਗਾ ਫੇਸ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਸਿੰਘ ਸੁੰਗ ਸੋਹਣੇ ਆ ਇਸ ਕੱਟੀ ਦੇ। ਪੌਣੇ ਦੋ ਸਾਲ ਦੋਸਤੋ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀ ਝੋਟੀ ਹੈ। ਥਣ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਦਾ, ਥਣ ਝੋਲੀ ਇਸ ਕੱਟੀ ਦੀ ਵੀ ਦੋਸਤੋ ਸੋਹਣੀ ਹੈ।
ਕੱਲਾ ਕੱਲਾ ਥਣ ਹੋਊਗਾ, ਕੋਈ ਫੋਟ ਸ਼ਾਕ ਨਹੀਂ ਹੋਊਗੀ ਬਾਈ ਜੀ, ਸਾਰੇ ਆਪਾਂ ਦੇਖ ਕੇ ਲਈਦੀਆਂ।
ਹਾਂ, ਠੀਕ ਹੈ। ਰੇਟ ਦੋਸਤੋ ਫੋਨ ਤੇ ਹੋਊਗਾ ਤੇ ਹੋਊਗਾ ਬਿਲਕੁਲ ਜਾਇਜ਼।
ਹਾਂਜੀ,
ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਤਾਂ ਬਾਈ ਜਿਹੜੀ ਤੀਜੇ ਨੰਬਰ ਤੇ ਝੋਟੀ ਆਪਣੇ ਕੋਲੇ, ਇਹਦੀ ਕੀ ਡਿਟੇਲ ਹੈ?
ਇਹ ਇਹ ਜਿਹੜੀ ਤੀਜੇ ਨੰਬਰ ਵਾਲੀ ਬਈ ਅਮਰਜੀਤ ਝੋਟੀ ਆ ਨਾ ਜਿਹੜੀ, ਇਹ ਹੈਗੀ ਆ ਢਾਈ ਸਾਲ ਦੀ, ਯਾਨੀ ਕਿ ਦੋਂਦਿਆਂ 'ਚ ਮੰਨ ਕੇ ਚੱਲ ਲਓ ਜੀ ਵੀ ਇੱਕ ਦੰਦ ਇਹਨਾਂ ਸਿੱਟਿਆ, ਆਪਾਂ ਝੂਠ ਨਹੀਂ ਮਾਰਨਾ, ਇਹ ਹਜੇ ਹੈ ਦੋਂਦਿਆਂ 'ਚ।
ਹਾਂਜੀ, ਅੱਛਾ, ਦੋਂਦੀਆਂ ਚ, ਠੀਕ ਹੈ।
ਕੋਈ ਵੀ ਬੰਦਾ ਆ ਕੇ ਵੇਖ ਸਕਦਾ, ਤਸੱਲੀ ਕਰ ਸਕਦਾ।
ਹਾਂਜੀ ਹਾਂਜੀ,
ਢਾਈ ਸਾਲ ਦੀ ਉਮਰ ਹੈ ਇਹਦੀ ਤੇ ਬਾਕੀ ਨਿਸ਼ਾਨੀਆਂ ਪੂਰੀਆਂ, ਯਾਨੀ ਓਕੇ ਆ, ਸਿੰਗ ਕੁੰਡਾ
ਅੱਛਾ। ਤੇ ਇਹਦੀ ਗੱਲ ਹੋਈ ਵੀ ਕੁਛ ਕੁ ਟਾਈਮ ਦੀ ਬਣੀ ਵੀ ਹੈ ਇਹ?
ਬਣੀ ਹੈਗੀ ਆ ਬਾਈ ਜੀ। ਯਾਨੀ ਕਿ ਉਹਨਾਂ ਨੇ ਦੱਸਿਆ ਵੀ ਚੈੱਕ ਪਾਸ ਨਹੀਂ ਆਪਾਂ ਕਰਾਈ, ਵੀ ਅਗਲੇ ਦੀ ਇਹ ਕਿਸਮਤ ਆਪਾਂ ਵਿਹਲੀ ਕਰਕੇ ਮੰਨ ਕੇ ਚੱਲੋ ਕਿਆ।
ਅੱਛਾ, ਕਿੰਨੇ ਕਿੰਨੇ ਕੁ ਦਿਨ ਹੋ ਗਏ ਮੰਨ ਕੇ ਚੱਲ ਵੀ ਇਹਨੂੰ?
ਉਹਨਾਂ ਨੇ ਮਹੀਨੇ ਖੰਡ ਦੀ ਦੱਸਿਆ ਬਈ।
ਮਹੀਨੇ ਖੰਡ ਦੇ, ਠੀਕ ਹੈ।
ਹਾਂਜੀ, ਇਹ ਕਰੀ ਨਾ ਮੇਰੇ ਕੋਲੇ ਆ ਕੇ ਬਈ ਝੋਟੀ ਅੱਟ ਕਰ ਗਈ ਆ ਚਿੱਟਾ ਜਿਹਾ, ਵੀ ਸ਼ਾਇਦ ਕੀ ਪਤਾ ਰਹਿ ਗਈ ਹੋਵੇ, ਆਪਾਂ ਗਰੰਟੀ ਨਹੀਂ ਦਿੰਦੇ।
ਅੱਛਾ, ਬਿਲਕੁਲ ਦੋਸਤੋ, ਕਿਉਂਕਿ ਇੱਕ ਮਹੀਨੇ ਦਾ ਪਸ਼ੂ ਚੈੱਕ ਪਾਸ ਦੇ ਵਿੱਚ ਨਹੀਂ ਆਉਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਗਾਹਾਂ ਕਿਸਮਤ ਹੈ ਜਿਹੜੇ ਕਿਸੇ ਵੀਰ ਭਰਾ ਦੀ ਇਹ ਗੱਬਣ ਨਿਕਲ ਆਵੇ। ਬਾਕੀ ਖਾਲੀ ਸਮਝ ਕੇ ਤੁਸੀਂ ਸੌਦਾ ਕਰਨਾ। ਬਾਈ ਵੀ ਖਾਲੀ ਕਰਕੇ ਲੈ ਕੇ ਆਇਆ, ਥਣ ਥੁਣ ਸਾਫ਼ ਹੋਣਗੇ ਦੋਸਤੋ।
ਹਾਂਜੀ ਹਾਂਜੀ, ਥਾਣ ਸਾਫ ਹੋਣਗੇ।
ਤੇ ਤੋਰ ਦੀ ਬਾਈ ਇਹ ਵੀ ਮਾੜੀ ਜੀ। ਤਕਰੀਬਨ ਢਾਈ ਕੁ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ ਜੀ।
ਹਾਂਜੀ ਹਾਂਜੀ,
ਸਿੰਗ ਬਿਲਕੁਲ ਗੋਲ ਹੋਣਗੇ ਤੇ ਗਲਾਈ ਦੇ ਵਿੱਚ ਆ ਸਿੰਗ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਦੋਸਤੋ। ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਇਸ ਝੋਟੀ ਦੀ ਵੀ ਚੰਗੀ ਹੈ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ, ਥੋੜਾ ਜਿਹਾ ਲਿੱਸਾਪਣ ਹੈਗਾ ਜਦੋਂ ਝੋਟੀ ਸੰਭ ਗਈ ਤੇ ਬਾਕੀ ਰਾਜੀ ਹੋ ਗਈ ਤਾਂ ਝੋਟੀ ਇਹ ਵੀ ਸੋ ਬਹੁਤ ਸੋਹਣੀ ਹੋ ਜਾਣੀ ਹੈ।
ਕੱਦ ਕੁੱਦ ਬੁਰਾ,
ਬਾਕੀ ਸੁਨੱਖੀ ਹੈ, ਸਿੰਗ ਗੋਲ ਹੈ, ਢਾਂਚਾ ਸੋਹਣਾ ਤੇ ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਹੈ ਇਹ। ਦੋਸਤੋ ਤੀਜੇ ਨੰਬਰ ਵਾਲੀ ਲਾਸਟ ਵਾਲੀ ਕੱਟੀ ਦਿਖਾਈ ਹੈ, ਖਾਲੀ ਸਮਝ ਕੇ ਤੁਸੀਂ ਸੌਦਾ ਕਰਨਾ। ਹਾਲਾਂਕਿ ਇਹਨੂੰ ਹਾਂ ਮਹੀਨਾ ਹੋ ਗਿਆ ਕ੍ਰੋਸ ਹੋਏ।
ਇਹਦੇ ਨਾਲ ਬਟਨ ਵੀ ਲੱਗੇ ਬਈ ਐਵੇਂ ਜਿਵੇਂ
ਇਹ ਸ਼ਾਇਦ ਸੀਮਨ ਭਰਾਇਆ ਕਿ ਜਾਂ ਝੋਟੇ ਝੂਟੇ ਦਾ ਕ੍ਰੋਸ?
ਨਹੀਂ ਵੀ ਖੁੱਲੇ ਹੀ ਫਿਰਦੇ ਸੀ, ਉਹਨਾਂ ਦੇ ਮਾਲ ਝੋਟਾ ਖੁੱਲਾ ਹੀ ਫਿਰਦਾ ਸੀਗਾ।
ਅੱਛਾ, ਖੁੱਲਾ ਹੀ ਝੋਟਾ, ਠੀਕ ਹੈ, ਖੁੱਲੇ ਮਾਲ ਚੋਂ ਆਏ ਨਾਗ ਹੈ।
ਹਾਂਜੀ ਹਾਂਜੀ, ਖੁੱਲੀਆਂ ਹੀ ਸੀਗੀਆਂ, ਖੁੱਲੇ ਮਾਲ ਚ ਆਈ ਹੈ।
ਠੀਕ ਹੈ ਦੋਸਤੋ, ਡਾਇਰੈਕਟ ਝੋਟੇ ਤੋਂ ਕ੍ਰੋਸ ਹੋਈ ਵੀ ਹੈ ਇਹ। ਠੀਕ ਹੈ ਜੀ। ਗਾਹਾਂ ਕਿਸਮਤ ਹੈ ਜਿਹੜੇ ਵੀ ਕਿਸੇ ਵੀਰ ਭਰਾ ਦੀ।
ਕਿਸਮਤ ਆਪਾਂ। ਹਾਂ, ਇਹ ਤਾਂ ਜੀ ਮੇਰੇ ਕੋਲੋਂ।
ਹੋਰ ਦੋਵਾਂ ਢਾਈਆਂ ਤਿੰਨਾਂ ਮਹੀਨਿਆਂ ਤੱਕ ਦੋਸਤੋ ਇਹ ਜਦੋਂ ਚੈੱਕ ਪਾਸ ਹੋਊਗੀ, ਹੋ ਸਕਦਾ ਗੱਬਣ ਨਿਕਲ ਆਵੇ, ਪਰ ਨਾ ਨਿਕਲੇ ਉਦੋਂ ਨੂੰ ਫੇਰ ਸੀਮਨ ਤੁਸੀਂ ਲਵਾ ਸਕਦੇ ਹੋ।
ਹਾਂਜੀ ਹਾਂਜੀ,
ਝੋਟੀ ਬਿਲਕੁਲ ਤਿਆਰ ਹੈ ਇਹ।
ਰੇਟ ਦੋਸਤੋ ਬਿਲਕੁਲ ਜਾਇਜ਼ ਹੋਣਗੇ। ਇਹ ਤੀਜੇ ਨੰਬਰ ਵਾਲੀ ਝੋਟੀ ਦਿਖਾਈ ਹੈ, ਠੀਕ ਹੈ। ਜਿਹੜਾ ਵੀ ਨਗ ਦੋਸਤੋ ਪਸੰਦ ਆਊਗਾ ਇਹਨਾਂ ਦੇ ਵਿੱਚੋਂ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ ਤੇ ਰੇਟ ਬਿਲਕੁਲ ਜਾਇਜ਼ ਹੋਣਗੇ। ਤੇ ਚਲੋ ਠੀਕ ਹੈ ਬਾਈ ਜੀ।
ਬਾਕੀ ਅਮਰਜੀਤ, ਇਹ ਗੱਲ ਹੈਗੀ ਆ, ਜੇ ਬਈ ਕੋਈ ਤਿੰਨੇ ਝੋਟੀਆਂ ਲਊਗਾ ਆਪਣੇ ਕੋਲੋਂ, ਸੌ ਕਿਲੋਮੀਟਰ ਦਾ ਕਿਰਾਇਆ ਆਪਾਂ ਉਹਨਾਂ ਨੂੰ ਫਰੀ ਛੱਡ ਦਿਆਂਗੇ, ਯਾਨੀ ਕਿ ਗੱਡੀ ਆਪਦੀ ਜਿਹੜੀ ਲਿਆਉਣਗੇ, ਜਿੰਨਾ ਉਹਨਾਂ ਦਾ ਕਿਰਾਇਆ ਲੱਗੂਗਾ ਆਪਾਂ ਉਹਨਾਂ ਨੂੰ ਯਾਨੀ ਕਿ ਛੱਡ ਦਾਂਗੇ, ਉਹਨਾਂ ਪੂਰਾ ਮਾਨ ਤਾਨ ਕਰ ਦਾਂਗੇ, ਤਿੰਨੇ ਝੋਟੀਆਂ ਲੈਣਗੇ ਤਾਂ।
ਹਾਂਜੀ। ਹਾਂਜੀ। ਅੱਛਾ, ਫ੍ਰੀ ਪਹੁੰਚ ਕਰ। ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਦੋਸਤੋ ਜੇ ਕੋਈ ਤੁਸੀਂ ਇਧਰੋਂ ਚਾਹੇ ਮੰਗਵਾਉਣੇ ਆ ਨਗ, ਚਾਹੇ ਆਪਦੀ ਗੱਡੀ ਲੈ ਕੇ ਆਉਣੀ ਹੈ, ਤਾਂ ਤੁਹਾਨੂੰ ਕਿਰਾਇਆ ਛੱਡ ਦਿੱਤਾ ਜਾਊਗਾ ਜਿੰਨੇ ਦਾ ਵੀ ਸੌਦਾ ਬਣੂਗਾ, ਚਾਹੇ ਇਧਰੋਂ ਮੰਗਾ ਲਓ, ਚਾਹੇ ਤੁਸੀਂ ਆਪਦੀ ਗੱਡੀ ਲੈ ਆਓ, ਠੀਕ ਹੈ।
ਗੱਡੀ ਆਪਦੀ। ਹਾਂਜੀ,
ਤੇ ਰੇਟ ਫਿਰ ਜਾਇਜ਼ ਹੀ ਹੋਣਗੇ ਬਈ ਇਹਨਾਂ ਦੇ?
ਹਾਂ ਹਾਂ ਬਈ, ਬਿਲਕੁਲ ਜਾਇਜ਼ ਹੀ ਹੋਣਗੇ ਰੇਟ ਦਾ।
ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਜ਼ਿਆਦਾ ਨਹੀਂ ਕਰਦੇ ਰੇਟ। ਠੀਕ ਹੈ ਬਾਈ ਜੀ, ਧੰਨਵਾਦ।